ਅਚਾਨਕ ਹੀ ਜਦੋਂ ਉਧਰੋਂ ਆਵਾਜ਼ਾਂ ਆਈਆਂ ਨਾ ਵੀ ਟੀਅਰ ਗੈਸ ਦੇ ਗੋਲੇ ਚੱਲੇ ਆ, ਉਹ ਤੋਂ ਬਾਅਦ ਫਿਰ ਆਪਾਂ ਟੀਮ ਲੈ ਕੇ ਅੱਗੇ ਭੱਜੇ ਆ ਵੀ ਕਿਤੇ ਕੋਈ ਨੁਕਸਾਨ ਨਾ ਹੋਇਆ ਹੋਵੇ। ਪਰ ਉਦੋਂ ਜਦੋਂ ਜਾ ਕੇ ਵੇਖਿਆ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਟੀਅਰ ਗੈਸ ਦਾ ਮੈਨੂੰ ਇੰਨਾ ਪਤਾ ਵੀ ਟੀਅਰ ਗੈਸ ਸਿਰਫ ਧੂੰਆਂ ਹੀ ਕਰਦੇ ਆ, ਪਰ ਜਿਹੜੇ ਉਹਨਾਂ ਟੀਅਰ ਗੈਸ ਸੁੱਟੇ, ਉਹ ਆਣ ਕੇ ਜਦੋਂ ਡਿੱਗਦੇ ਉਹ ਫਟਦੇ ਸੀ। ਜਿਹੜਾ ਮੁੰਡਾ ਆਪਣਾ ਵਿਚਾਰਾ ਸ਼ਹੀਦ ਹੋ ਗਿਆ, ਇੱਕੀ ਸਾਲ ਦਾ ਮੁੰਡਾ ਵਾ Shubhkaran, ਉਹ ਆਪਣੇ ਕੋਲ ਇੱਥੇ ਆਪਣੇ ਮੁੰਡੇ ਇੱਥੇ ਚੁੱਕ ਕੇ ਲਿਆਏ ਉਹਨੂੰ। ਮੈਂ ਉਹਦੀ ਨਬਜ ਵੇਖੀ, ਨਬਜ ਚੱਲਦੀ ਉਸ ਟਾਈਮ, ਪਰ ਉਹਦੇ ਹਾਲਾਤ ਬੜੇ ਭੈੜੇ, ਕਿਉਂ ਸਿਰ ਸਾਰਾ ਖੁੱਲ੍ਹਾ ਹੈ ਉਹਦਾ, ਸਿਰ ਦੇ ਵਿੱਚ ਉਹਦਾ ਬ੍ਰੇਨ ਹੀ ਜਿਹੜਾ ਉਹ ਸਾਰਾ ਬਾਹਰ ਆ ਗਿਆ ਮਗਰੋਂ। ਵੀ ਜਿਵੇਂ ਮੈਨੂੰ ਤਾਂ ਐਂ ਲੱਗਦਾ ਵੀ ਇਹ ਆਪਣਾ ਹਿੰਦੁਸਤਾਨ ਨਹੀਂ ਗਾ, ਆਪਣਾ ਭਾਰਤ ਨਹੀਂ ਗਾ, ਇੱਥੇ ਐਂ ਲੱਗਦਾ ਵੀ ਕਿਸੇ ਦੇਸ਼ ਦੀ ਕਿਸੇ ਦੇਸ਼ ਨਾਲ ਜੰਗ ਹੋਈ ਆ, ਵੀ ਮਜੈਲਾਂ ਸੁੱਟੀਆਂ ਗਈਆਂ ਨੇ, ਇੱਦਾਂ ਦਾ ਨੁਕਸਾਨ ਹੋਇਆ ਵਾ। ਪਤਾ ਨਹੀਂ ਕਿਵੇਂ ਮਹਾਰਾਜ ਵੱਲੋਂ ਮੈਂ ਉਹਨੂੰ ਚੁੱਕਿਆ ਵਾ, ਉਹਦਾ ਵਜਨ ਵੀ ਬਹੁਤ ਜ਼ਿਆਦਾ ਮੈਨੂੰ ਲੱਗਾ, ਪਰ ਮੈਂ ਚੁੱਕ ਕੇ ਭੱਜਾਂ, ਸੌ ਮੀਟਰ ਭੱਜ ਕੇ ਮੈਂ ਗਿਆ ਐਬੂਲੈਂਸ ਦੇ ਵਿੱਚ ਪਾ ਕੇ। ਫਿਰ ਉਦੋਂ ਜਦੋਂ ਆਣ ਕੇ ਬਾਅਦ ਚ ਵੇਖਿਆ ਨਾ, ਜਦੋਂ ਇੱਧਰੋਂ ਰੌਲਾ ਪੈ ਗਿਆ, ਜਦੋਂ ਉਹਨਾਂ ਨੇ ਟੀਅਰ ਗੈਸ ਉਹਨਾਂ ਨੇ ਫਿਰ ਟਰਾਲੀਆਂ ਤੇ ਸੁੱਟਣੇ ਸ਼ੁਰੂ ਕਰਤੇ ਆ। ਅਲੀ ਅਲੀ ਕਰਦੇ ਆਏ ਤੇ ਜਿਹੜੇ ਆਪਣੇ ਕਿਸਾਨ ਹੀ ਪਿੱਛੇ ਹਟ ਗਏ ਸਾਰੇ। ਵੀ ਜਦੋਂ ਉਹਨਾਂ ਨੇ ਟੀਅਰ ਗੈਸ ਛੱਡਦੇ ਤੇ ਗੋਲੀਆਂ ਛੱਡਦੇ ਆਏ ਨਾ, ਜਦੋਂ ਉਹ ਜਦੋਂ ਆਪਣੇ ਪਿੱਛੇ ਗਏ ਸਾਰੇ, ਇਹਨਾਂ ਨੇ ਟਰੈਕਟਰ ਭੰਨਤੇ, ਆਪਣੀਆਂ ਗੱਡੀਆਂ ਇੱਥੇ ਲੱਗੀਆਂ, ਤੁਸੀਂ ਵੇਖਿਆ ਹੋਣੀਆਂ ਵਾ, ਗੱਡੀਆਂ ਭੰਨਤੀਆਂ। ਮੈਂ ਉਹਨਾਂ ਨੂੰ ਇਹ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਵਾਂ ਵੀ ਜੇ ਗੋਲੀਆਂ ਮਾਰਨੀਆਂ ਨਾ ਸਾਡੇ ਆਣ ਕੇ, ਸਾਡੀ ਟੀਮ ਅੱਜ ਵੀ ਫੇਰ ਤਤਪਰ ਆ, ਅਸੀਂ ਅੱਗੇ ਨਾਲੋਂ ਵੀ ਵੱਧ ਉਤਸ਼ਾਹ ਨਾਲ ਆਏ ਇਹਨਾਂ ਆਪਣੇ ਭਰਾਵਾਂ ਦੀ ਸੇਵਾ ਕਰਨ।
ਤਾਂ ਜਿੱਥੇ ਕਿਸਾਨੀ ਅੰਦੋਲਨ ਦੇ ਵਿੱਚ ਹਰ ਕੋਈ ਆਪਣਾ ਹਿੱਸਾ ਪਾ ਰਿਹਾ, ਤਾਂ ਉੱਥੇ ਹੀ ਮੈਡੀਕਲ ਕੈਂਪ ਤੱਕ ਲਗਾਏ ਗਏ ਨੇ। ਪਰ ਜਦੋਂ ਕੱਲ੍ਹ ਦੀ ਗੱਲ ਕਰੀਏ ਖਨੌਰੀ ਬਾਰਡਰ ਦੀ, ਤਾਂ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਹਮਲਾ ਕੀਤਾ ਜਾਂਦਾ ਹੈ ਪੰਜਾਬੀਆਂ ਤੇ ਕਿਸਾਨਾਂ ਤੇ। ਤਾਂ ਦੂਜੇ ਪਾਸੇ ਅਸੀਂ ਗੱਲ ਕਰੀਏ ਤਾਂ ਇਹਨਾਂ ਲੋਕਾਂ ਦੀ ਸਹਾਇਤਾ ਸਿਹਤ ਦੇ ਲਈ ਜਿਹੜਾ ਧਿਆਨ ਰੱਖ ਰਹੇ ਸੀ, ਉਹਨਾਂ ਤੇ ਵੀ ਹਮਲਾ ਕੀਤਾ ਗਿਆ। ਭਾਜੀ, ਕੀ ਗੱਲਬਾਤ ਹੋਈ?
ਵੀਰ ਜੀ, ਗੱਲ ਤੇ ਇਹੋ ਹੋਈ ਵੀ ਜਿੱਦਾਂ ਮੈਂ ਅੱਗੇ ਦੱਸਣ ਦਿਆਂ ਵਾਂ ਵੀ ਪਹਿਲੋਂ ਤੇ ਸ਼ਾ ਕਿਸਾਨਾਂ ਵੱਲੋਂ ਬੜਾ ਜੋਸ਼ ਸੀ ਵੀ ਦਿੱਲੀ ਨੂੰ ਜਾਣਾ ਆਪਾਂ, ਤੇ ਪਰ ਕਿਸਾਨ ਆਪਣੇ ਜਿਹੜੇ ਜਥੇਬੰਦੀਆਂ ਦੇ ਆਗੂ ਉਹਨਾਂ ਵੱਲੋਂ ਕਿਹਾ ਗਿਆ ਸੀ ਵੀ ਮੀਟਿੰਗ ਹੋ ਰਹੀ ਆ, ਤੇ ਲੋਕ ਬੜੇ ਸ਼ਾਂਤਮਈ ਸਾਰੇ ਇੱਥੇ ਇਕੱਠੇ ਹੋਏ ਖਲੋਤੇ ਸੀ ਆਪਣੇ ਕੋਲੋਂ, ਜਿੱਦਾਂ ਆਮ ਨੋਰਮਲ ਹੁਣ ਜਿੱਦਾਂ ਤੁਸੀਂ ਵੇਖਣ ਦੇ ਜੇ ਮੈਡੀਸਨ ਚੱਲਣ ਦੇ ਸੀ। ਅਚਾਨਕ ਹੀ ਜਦੋਂ ਉਧਰੋਂ ਆਵਾਜ਼ਾਂ ਆਈਆਂ ਨਾ ਵੀ ਟੀਅਰ ਗੈਸ ਦੇ ਗੋਲੇ ਚੱਲੇ ਆ, ਉਹ ਤੋਂ ਬਾਅਦ ਫਿਰ ਆਪਾਂ ਟੀਮ ਲੈ ਕੇ ਅੱਗੇ ਭੱਜੇ ਆ ਵੀ ਕਿਤੇ ਕੋਈ ਨੁਕਸਾਨ ਨਾ ਹੋਇਆ ਹੋਵੇ। ਪਰ ਉਦੋਂ ਜਦੋਂ ਜਾ ਕੇ ਵੇਖਿਆ, ਬਹੁਤ ਜ਼ਿਆਦਾ ਨੁਕਸਾਨ ਹੋਇਆ, ਕਿਉਂ ਲੋਕਾਂ ਦੇ ਲੋਕਾਂ ਦਾ ਇਕੱਠ ਬਹੁਤ ਜ਼ਿਆਦਾ ਸੀ, ਉਹਨਾਂ ਨੇ ਇਕੱਠ ਦੇ ਵਿੱਚ ਟੀਅਰ ਗੈਸ ਸੁੱਟਿਆ। ਟੀਅਰ ਗੈਸ ਮੈਂ ਤੇ ਇਹਦੇ ਬਾਰੇ ਮੈਨੂੰ ਬਾਹਲੀ ਨੌਲੇਜ ਨਹੀਂ, ਪਰ ਟੀਅਰ ਗੈਸ ਦਾ ਮੈਨੂੰ ਇੰਨਾ ਪਤਾ ਵੀ ਟੀਅਰ ਗੈਸ ਸਿਰਫ ਧੂੰਆਂ ਹੀ ਕਰਦੇ ਆ, ਪਰ ਜਿਹੜੇ ਉਹਨਾਂ ਟੀਅਰ ਗੈਸ ਸੁੱਟੇ, ਉਹ ਆਣ ਕੇ ਜਦੋਂ ਡਿੱਗਦੇ ਉਹ ਫਟਦੇ ਸੀ, ਕਿਉਂਕਿ ਸਾਡੇ ਮੈਡੀਕਲ 'ਚ ਵੀ ਆਣ ਕੇ ਇੱਕ ਫਟਿਆ ਜਦੋਂ ਡਿੱਗਾ ਨਾ, ਹਾਂ ਹਾਂ ਡਿੱਗਾ ਨਾ ਫਟਿਆ ਉਹ ਟੀਅਰ ਗੈਸ ਦੇ ਸੈੱਲ ਪਏ ਜਿਹੜੇ ਆਪਣੇ ਇੱਥੇ ਐਂ ਫਟੇ ਆਣ ਕੇ ਇੱਥੇ ਵੀ। ਉਹ ਜਦੋਂ ਫਟਦੇ ਆ ਨਾ, ਉਹਦੇ ਵਿੱਚ ਬੜੇ ਜ਼ਿਆਦਾ ਲੋਕ, ਮਤਲਬ ਜਿਹੜੇ ਕਿਸਾਨ ਹੀ ਨਾ ਫੱਟੜ ਹੋਏ ਸੀ, ਉਹ ਸੈਂਕੜੇ ਹੀ ਕਿਸਾਨ। ਜਿਵੇਂ ਇੱਦਾਂ ਮੰਨ ਲਓ ਵੀ ਆਪਾਂ ਨਾ ਵੀ ਜਿਵੇਂ ਮੈਨੂੰ ਤਾਂ ਐਂ ਲੱਗਦਾ ਵੀ ਇਹ ਆਪਣਾ ਹਿੰਦੁਸਤਾਨ ਨਹੀਂ ਗਾ, ਆਪਣਾ ਭਾਰਤ ਨਹੀਂ ਗਾ, ਇੱਥੇ ਐਂ ਲੱਗਦਾ ਵੀ ਕਿਸੇ ਦੇਸ਼ ਦੀ ਕਿਸੇ ਦੇਸ਼ ਨਾਲ ਜੰਗ ਹੋਈ ਆ, ਵੀ ਮਜੈਲਾਂ ਸੁੱਟੀਆਂ ਗਈਆਂ ਤੇ ਇਦਾਂ ਦਾ ਨੁਕਸਾਨ ਹੋਇਆ ਵਾ। ਕਿਉਂ ਨਹੀਂ ਤੇ ਇੰਨੀਆਂ ਇੰਨੀਆਂ ਜਿਹੜੀਆਂ ਮਤਲਬ ਥੱਲੇ ਹੱਡੀਆਂ ਦਿਸਦੀਆਂ ਸੀ, ਇੰਨੇ ਇੰਨੇ ਜ਼ਖਮ ਹੋਏ ਸੀ। ਕਿਸੇ ਦੇ ਆਹ ਚੀਜ਼ਾਂ ਪਾੜ ਗਈਆਂ, ਕਿਸੇ ਦਾ ਮੂੰਹ ਪਾੜ ਗਿਆ, ਇੱਕ ਦੀ ਆ ਸਾਰੀ ਗੱਲ ਹੀ ਉੱਡ ਗਈ ਸੀ ਵੀ ਜਿਵੇਂ ਬ੍ਰੈਸਟ ਵੱਜਾ ਹੁੰਦਾ ਗੋਲੀ ਦਾ, ਮਤਲਬ ਇੰਨਾ ਨੁਕਸਾਨ ਹੋਇਆ ਸੀ। ਕੰਟੀਨਿਊ ਜੇ ਇੱਦਾਂ ਚੱਲਦਾ ਰਿਹਾ, ਘੱਟੋ ਘੱਟ ਦੋ ਘੰਟੇ ਇਹ ਕੰਮ ਚੱਲਦਾ ਰਿਹਾ ਵਾ। ਉਹ ਟੀਅਰ ਗੈਸ ਸੁੱਟਦੇ ਸੀ ਤੇ ਇੱਦਾਂ ਇੰਨੇ ਫੱਟੜ ਹੋ ਜਾਂਦੇ ਸੀ ਤੇ ਐਂਬੂਲੈਂਸਾਂ ਇੱਕ ਦੇ ਮਗਰ ਦੂਜੀ, ਦੂਜੀ ਦੇ ਮਗਰ ਤੀਜੀ, ਇੱਦਾਂ ਹੀ ਚੱਲਣ ਦੀਆਂ। ਆਪਣਾ ਇੱਦਾਂ ਮਤਲਬ ਆਪਣੀ ਟੀਮ ਪੂਰੇ ਜ਼ੋਰ 'ਚ ਮਤਲਬ ਕਿਸਾਨਾਂ ਦਾ ਜਿਵੇਂ ਮਲਮ ਪੱਟੀ ਕਰਨ ਦੀ, ਜਿਹੜੇ ਬਹੁਤ ਸੀਰੀਅਸ ਹਾਂ ਜਿਹੜੇ ਬਹੁਤ ਸੀਰੀਅਸ ਸੀ ਨਾ, ਉਹਨਾਂ ਨੂੰ ਆਪਾਂ ਮਤਲਬ ਵੀ ਜਿਵੇਂ ਕਰਨੇ ਆ। ਉਸ ਤੋਂ ਬਾਅਦ ਜਿਹੜਾ ਉਹ ਮੁੰਡਾ ਆਪਣਾ ਵਿਚਾਰਾ ਸ਼ਹੀਦ ਹੋ ਗਿਆ, ਇੱਕੀ ਸਾਲ ਦਾ ਮੁੰਡਾ ਵਾ Shubhkaran, ਉਹ ਆਪਣੇ ਕੋਲ ਇੱਥੇ ਆਪਣੇ ਮੁੰਡੇ ਇੱਥੇ ਚੁੱਕ ਕੇ ਲਿਆਏ ਉਹਨੂੰ ਇੱਥੇ ਆਪਣੇ ਉੱਥੇ। ਇੱਥੇ ਮੈਂ ਵੇਖਿਆ, ਮੈਨੂੰ ਮੈਂ ਉਹਦੀ ਨਬਜ ਵੇਖੀ, ਨਬਜ ਚੱਲਦੀ ਉਸ ਟਾਈਮ 'ਤੇ, ਪਰ ਉਹਦੇ ਹਾਲਾਤ ਬੜੇ ਭੈੜੇ, ਕਿਉਂ ਸਿਰ ਸਾਰਾ ਖੁੱਲ੍ਹਾ ਹੈ ਉਹਦਾ, ਸਿਰ ਦੇ ਵਿੱਚ ਉਹਦਾ ਬ੍ਰੇਨ ਹੀ ਜਿਹੜਾ ਉਹ ਸਾਰਾ ਬਾਹਰ ਆ ਗਿਆ ਮਗਰੋਂ ਮਤਲਬ। ਤੇ ਮੈਂ ਉਹਦੇ ਜਦੋਂ ਵੇਖੇ ਸਾਹ, ਮੇਰੇ ਮਨ 'ਚ ਸੀ ਵੀ ਕਿਉਂ ਆਪਾਂ ਜੇ ਡਾਕਟਰ ਦੇ ਨਾਤੇ ਚਾਹੁੰਦੇ ਹਾਂ ਵੀ ਬੰਦੇ 'ਚ ਇੱਕ ਵੀ ਸਾਹ ਵਾ ਨਾ, ਉਹ ਪਰਮੇਸ਼ਰ ਦੀ ਕੋਈ ਰਜ਼ਾ ਹੋ ਸਕਦੀ, ਉਹ ਬਚ ਸਕਦਾ ਨਾ। ਮੈਂ ਆਵਾਜ਼ ਦਿੱਤੀ, ਮੈਂ ਐਂਬੂਲੈਂਸ ਕਿੱਥੇ? ਕਹਿੰਦੇ ਐਂਬੂਲੈਂਸ ਪਿੱਛੇ ਆਉਣ ਡਈ ਆ, ਵੀ ਕਿਉਂ ਐਂਬੂਲੈਂਸਾਂ ਜਾਣ ਜੂ ਦਈਆਂ ਸੀ। ਮੈਂ ਉਹਨੂੰ ਮੇਰੇ ਤੋਂ ਪਤਾ ਨਹੀਂ ਕਿਵੇਂ ਮਹਾਰਾਜ ਵੱਲੋਂ ਮੈਂ ਉਹਨੂੰ ਚੁੱਕਿਆ ਵਾ, ਉਹਦਾ ਵਜਨ ਵੀ ਬਹੁਤ ਜ਼ਿਆਦਾ ਮੈਨੂੰ ਲੱਗਾ, ਪਰ ਮੈਂ ਚੁੱਕ ਕੇ ਭੱਜਾਂ, ਸੌ ਮੀਟਰ ਭੱਜ ਕੇ ਮੈਂ ਗਿਆ, ਐਂਬੂਲੈਂਸ ਦੇ ਵਿੱਚ ਪਾ ਕੇ ਉਹਨੂੰ ਤੋਰਤਾ। ਜਦੋਂ ਉੱਥੋਂ ਜਦੋਂ ਉੱਥੋਂ ਹੀ ਵਾਪਸ ਆਉਂਦੇ ਆ ਆਉਂਦੇ ਜਦੋਂ ਇੱਧਰੋਂ ਪਤਾ ਲੱਗਾ ਵਾ, ਇੱਧਰੋਂ ਲਾਲਾ ਲਾਲਾ ਹੋ ਗਈ ਟੀਅਰ ਗੈਸ, ਜਦੋਂ ਪਤਾ ਲੱਗਾ ਸਾਡੇ ਇੱਥੇ ਡਿੱਗਣ ਲੱਗ ਪਏ ਸਾਡੀ ਮੈਡੀਕਲ ਤੇ।
ਤੁਸੀਂ ਲੋਕਾਂ ਦੀ ਜਾਨ ਬਚਾ ਰਹੇ, ਪਰ ਜਦੋਂ ਆਪਦੇ ਆ ਕੇ ਦੇਖਿਆ
ਹਾਂ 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 ਆਪਣੇ ਮੁੰਡੇ ਇੱਥੇ ਤੇ ਟੀਅਰ ਗੈਸ ਇੱਥੇ ਵੱਜਿਆ, ਆਪਣੇ ਮੁੰਡੇ ਵੀ ਬਿਲਕੁਲ ਅਫੈਕਟਡ ਹੋ ਗਏ, ਕਿਸੇ ਨੂੰ ਸਾਹ, ਅੱਖਾਂ 'ਚ ਪ੍ਰੋਬਲਮ ਹੋ ਗਈ ਇੱਕਦਮ। ਹਾਂ ਹਾਂ ਬਹੁਤ ਜ਼ਿਆਦਾ, ਕਿਉਂ ਜਦੋਂ ਆਪਾਂ ਤਾਂ ਹੁਣ ਇੱਕ ਹਿਸਾਬ ਨਾਲ ਵੀ ਤੁਸੀਂ ਹਿਸਾਬ ਲਾ ਲਓ ਵੀ ਜਦੋਂ ਇੱਥੇ ਦਸ ਪੰਦਰਾਂ ਬੰਦੇ ਪਏ ਹੋਣਗੇ ਤੇ ਉੱਥੇ ਆਪਾਂ ਕਿੱਦਾਂ ਆਪਣਾ ਬਚਾਅ ਕਰ ਸਕਦੇ ਵੀ ਉਹਨਾਂ ਨੂੰ ਸਾਂਭਦੇ ਨਾ।
ਤੁਸੀਂ ਹੁਣ ਤੱਕ ਕੈਂਪ ਲਾਉਂਦੇ ਆਏ ਹੋ ਦੇਸ਼ ਭਰ ਦੇ ਵਿੱਚ, ਪਰ ਐਦਾਂ ਦੀ ਕਦੇ ਸਥਿਤੀ ਦੇਖੀ?
ਨਾ ਨਾ ਇੱਦਾਂ ਦੀ। ਜਾਂ ਛੱਬੀ 'ਚ ਵੀ ਆਪਣੀ ਟੀਮ 'ਤੇ ਅਟੈਕ ਹੋਇਆ, ਜਦੋਂ ਛੱਬੀ ਜਨਵਰੀ ਦਾ ਆਪਣਾ ਦਿੱਲੀ ਮੋਰਚੇ 'ਤੇ ਲੱਗੇ ਨਾ, ਉਦੋਂ ਵੀ ਆਪਣੇ ਆਪਣੇ ਜਿਹੜੇ ਵਲੰਟੀਅਰ ਸੀ ਉਹਨਾਂ ਦੇ ਅਟੈਕ ਹੋਇਆ, ਉਦੋਂ ਉਹਨਾਂ ਦੀਆਂ ਉਦੋਂ ਵੀ ਸੱਟਾਂ ਲੱਗੀਆਂ ਉਹਦੇ। ਫਿਰ ਉਦੋਂ ਜਦੋਂ ਆਣ ਕੇ ਬਾਅਦ 'ਚ ਵੇਖਿਆ ਨਾ, ਜਦੋਂ ਇੱਧਰੋਂ ਰੌਲਾ ਪੈ ਗਿਆ, ਜਦੋਂ ਉਹਨਾਂ ਨੇ ਟੀਅਰ ਗੈਸ ਉਹਨਾਂ ਨੇ ਫਿਰ ਟਰਾਲੀਆਂ 'ਤੇ ਸੁੱਟਣੇ ਸ਼ੁਰੂ ਕਰਤੇ ਆ। ਪਹਿਲੋਂ ਤਾਂ ਥੋੜ੍ਹੇ ਜਿਹੇ ਪਿੱਛੇ, ਮੁੜ ਕੇ ਟਰਾਲੀਆਂ 'ਤੇ ਸੁੱਟਣੇ ਕਰਦੇ, ਟਰਾਲੀਆਂ ਵੀ ਕਾਫੀਆਂ ਦੇ ਤਰਪਾਲਾਂ ਸੜ ਗਈਆਂ ਵਾ। ਟਰਾਲੀਆਂ ਦੇ ਵਿੱਚ ਜਦੋਂ ਸੁੱਟਣ ਲੱਗ ਪਏ ਆ ਤੇ ਮੈਨੂੰ ਮੁੰਡਾ ਮੇਰੇ ਕੋਲ ਭੱਜਾ ਆਇਆ ਇੱਥੋਂ, ਉਹ ਆਂਦੇ ਵੀ ਬਜ਼ੁਰਗਾਂ ਨੂੰ, ਉਹਦੇ ਤੇ ਮੂੰਹ ਇਹੋ ਹੀ ਨਿਕਲਿਆ ਵਾ ਵੀ ਉਹ ਬਾਪੂ ਮਰ ਗਿਆ, ਵੀ ਬਾਪੂ ਮਰ ਗਏ ਟਰਾਲੀਆਂ 'ਚ। ਉਹ ਉੱਤੋਂ ਅੱਗ ਲੱਗ ਕੇ ਜਦੋਂ ਉਹਨਾਂ ਦੇ ਵਿੱਚ ਫਟ ਗਿਆ ਨਾ ਆਣ ਕੇ, ਮਤਲਬ ਵੀ ਉਹ ਧੂੰਆਂ ਹੋ ਗਿਆ ਵਿੱਚ, ਉਹ ਸਾਹ ਬੰਦ ਹੋ ਗਏ ਉਹਨਾਂ ਦੇ। ਜਦੋਂ ਮੈਂ ਜਾ ਕੇ ਵੇਖਿਆ ਉਹਨਾਂ ਨੂੰ ਜਾ ਕੇ ਵੀ ਆਪਣੀ ਟੀਮ ਖੜ ਕੇ ਵੀ ਉਹਨਾਂ ਦਾ ਚਲੋ ਟਰੀਟਮੈਂਟ ਕੀਤਾ ਤੇ ਉਹਨਾਂ ਦੇ ਸਾਹ ਮੋੜ ਆਏ। ਆਪਣੇ ਮੁੰਡੇ ਇੱਥੇ ਜਿਵੇਂ ਅੰਮ੍ਰਿਤ ਆ, ਇਹ ਦੋ ਤਿੰਨ ਜਾਣੇ ਮੁੰਡੇ ਇੱਥੇ ਬਜ਼ੁਰਗ ਨੂੰ ਪੱਟੀਆਂ ਕਰਨ ਦੇ ਸੀ, ਬਜ਼ੁਰਗ ਦੇ ਸੱਟ ਲੱਗੀ ਸੀ। ਉਹਨਾਂ ਨੇ ਜਦੋਂ ਆਏ ਨਾ ਇੱਧਰੋਂ, ਪਤਾ ਨਹੀਂ ਪੰਜ ਸੱਤ ਸੌ ਬੰਦਾ ਹੋਣਾ ਵੀ ਐ ਐਲੀ ਐਲੀ ਕਰਦੇ ਆਏ, ਤੇ ਜਿਹੜੇ ਆਪਣੇ ਕਿਸਾਨ ਹੀ ਪਿੱਛੇ ਹਟ ਗਏ ਸਾਰੇ, ਵੀ ਜਦੋਂ ਉਹਨਾਂ ਨੇ ਟੀਅਰ ਗੈਸ ਛੱਡਦੇ ਤੇ ਗੋਲੀਆਂ ਛੱਡਦੇ ਆਏ ਨਾ, ਜਦੋਂ ਉਹ ਜਦੋਂ ਆਪਣੇ ਪਿੱਛੇ ਗਏ ਸਾਰੇ, ਇਹਨਾਂ ਨੇ ਟਰੈਕਟਰ ਭੰਨਤੇ, ਆਪਣੀਆਂ ਗੱਡੀਆਂ ਇੱਥੇ ਲੱਗੀਆਂ, ਤੁਸੀਂ ਵੇਖਿਆ ਹੋਣੀਆਂ ਵਾ, ਗੱਡੀਆਂ ਭੰਨਤੀਆਂ, ਆਪਣੇ ਮੋਟਰਸਾਈਕਲ ਬਾਈਕਾਂ ਭੰਨਤੀਆਂ। ਉਹਨਾਂ ਨੇ ਆਣ ਕੇ ਜਿਹੜੇ ਮੈਡੀਕਲ ਆ ਨਾ, ਜਿੱਦਾਂ ਇਹ ਮੁੰਡੇ ਦੱਸਣ ਦੇ ਆ, ਮੈਂ ਤੇ ਬਾਅਦ ਚ ਆਇਆ ਦੋ ਮਿੰਟ, ਉਹ ਦੱਸਣ ਦੇ ਵੀ ਇੱਥੇ ਬਜ਼ੁਰਗ ਨੂੰ ਪੱਟੀ ਕਰਨ ਦੇ, ਉਹਨਾਂ ਨੇ ਆਣ ਕੇ ਗਾਲਾਂ ਬਹੁਤ ਗੰਦੀਆਂ ਕੱਢੀਆਂ, ਰੌਲਾ ਪਾਇਆ, ਨਾਲੇ ਟੇਬਲ ਨੂੰ ਲੱਤ ਮਾਰ ਕੇ ਸੁੱਟੀਆਂ, ਦਵਾਈਆਂ ਖਿਲਾਰਤੀਆਂ, ਇਹਨਾਂ ਦੇ ਡਾਂਗਾ ਮਾਰਨੇ ਸ਼ੁਰੂ ਕਰਤੀਆਂ।
ਹੈ। ਲੈ ਉਹ ਗੁਰੂ ਜੀ ਕਿਹਾ ਕਿਉਂ ਨਹੀਂ ਆਵੇ ਆਵੇ ਬਾਹਾਂ ਸਾਰੀਆਂ ਸੱਟਾਂ ਲਾਤੀਆਂ ਵਾ। ਤੇ ਮੈਂ ਦੱਸਾਂਗੀ ਚੱਕਰ, ਕੁਛ ਦਿਨ ਪਹਿਲੋਂ ਨਾ ਡਾਕਟਰ ਸਵੈਮਾਨ ਦੀ ਟੀਮ ਨੂੰ ਨਾ ਟਵਿੱਟਰ ਤੇ ਟੈਗ ਕਰਕੇ ਕਿਹਾ ਗਿਆ ਵੀ ਡਾਕਟਰ ਸਵੈਮਾਨ, ਤੁਹਾਨੂੰ ਪਤਾ ਵੀ ਮਾਇਓ ਕਲੀਨਿਕ ਦੇ ਵਿੱਚ ਯੂ ਐਸ ਏ ਦੇ ਵਿੱਚ ਉਹ ਜੌਬ ਕਰਦੇ ਆ, ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਮਾਇਓ ਕਲੀਨਿਕ ਆ, ਉਹਨਾਂ ਨੂੰ ਟੈਗ ਕੀਤਾ ਗਿਆ। ਉਹ ਕਲੀ ਮਾਇਓ ਕਲੀਨਿਕ ਦੇ ਵਿੱਚ ਕਿਹਾ ਗਿਆ, ਮਤਲਬ ਰਿਪੋਰਟ ਭੇਜੀ ਗਈ ਆ ਵੀ ਇਹ ਡਾਕਟਰ ਹੈ ਜਿਹੜਾ ਇਹ ਅੱਤਵਾਦੀਆਂ ਦਾ, ਇਹ ਜਿਹੜੇ ਖਾਲਿਸਤਾਨੀਆਂ ਦਾ ਸਾਥ ਦਿੰਦੇ ਆ, ਇਹਨੂੰ ਇਹਦੇ ਇਹਨੂੰ ਇੱਥੋਂ ਬਾਹਰ ਕੱਢਿਆ ਜਾਵੇ। ਸਾਡੇ ਫੋਨਾਂ ਤੇ ਵੀ ਧਮਕੀਆਂ ਆਉਂਦੀਆਂ ਵੀ ਤੁਹਾਡੇ ਪਾਸਪੋਰਟ ਜ਼ਬਤ ਕੀਤੇ ਜਾਣਗੇ, ਤੁਹਾਡੇ ਤੇ ਆ ਕਾਰਵਾਈ ਕੀਤੀ ਜਾਊਗੀ। ਪਰ ਕੱਲ੍ਹ ਵਾਲੇ ਐਕਸ਼ਨ ਨੇ ਸਾਨੂੰ ਪੱਕਾ ਯਕੀਨ ਦਿਵਾਤਾ ਵੀ ਸਾਡੀ ਟੀਮ ਤੇ ਵਾਕਈ ਟਾਰਗੇਟ ਇਹਨਾਂ ਕੀਤਾ ਵਾ, ਸਾਡੀ ਟੀਮ ਤੇ ਵਾਕਈ ਇਹਨਾਂ ਦੀ ਨਿਗਾਹ 'ਚ ਆ, ਇਹ ਸਾਨੂੰ ਟਾਰਗੇਟ ਕਰਦੇ। ਜਿਹੜਾ ਇਹਨੇ ਆਣ ਕੇ ਇਹਨੂੰ ਆਣ ਕੇ ਜਦੋਂ ਡਾਂਗਾਂ ਮਾਰੀਆਂ ਵਾ, ਲੱਤਾਂ ਮਾਰੀਆਂ, ਤੇ ਇਹਨਾਂ ਨੂੰ ਇਹ ਆਖਿਆ ਵੀ ਅੱਜ ਤੇ ਤੁਹਾਨੂੰ ਅਸੀਂ ਡਾਂਗਾਂ ਹੀ ਮਾਰੀਆਂ ਵਾ, ਜੇ ਫਿਰ ਵੀ ਤੁਸੀਂ ਇਦਾਂ ਦਿਸ ਪਏ ਤੇ ਤੁਹਾਡੇ ਸਿੱਧੀਆਂ ਗੋਲੀਆਂ ਮਾਰਾਂਗੇ। ਮੈਂ ਉਹਨਾਂ ਨੂੰ ਇਹ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਵਾਂ ਵੀ ਜੇ ਗੋਲੀਆਂ ਮਾਰਨੀਆਂ ਨਾ ਸਾਡੇ ਆਣ ਕੇ, ਸਾਡੀ ਟੀਮ ਅੱਜ ਵੀ ਫੇਰ ਤਤਪਰ ਆ, ਅਸੀਂ ਅੱਗੇ ਨੂੰ ਵੀ ਵੱਧ ਮਤਲਬ ਉਤਸ਼ਾਹ ਨਾਲ ਆਏ ਇਹਨਾਂ ਆਪਣੇ ਭਰਾਵਾਂ ਦੀ ਸੇਵਾ ਕਰਨ। ਜੇ ਸਾਡੇ ਗੋਲੀਆਂ ਮਾਰਨੀਆਂ ਨਾ, ਸਾਡੀ ਇੱਕ 'ਚ ਮਾਰਿਓ, ਕਿਤੇ ਸਾਡੇ ਪਿੱਛੋਂ ਨਾ ਮਾਰ ਦਿਓ। ਜੇ ਅਸੀਂ ਪਿੱਛੋਂ ਗੋਲੀ ਖਾ ਕੇ ਨਹੀਂ ਮਰਨਾ ਚਾਹੁੰਦੇ, ਇੱਕ 'ਚ ਗੋਲੀ ਖਾ ਕੇ ਮਰਨਾ ਚਾਹੁੰਦੇ ਹਾਂ। ਇਹ ਉਹਨਾਂ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵਾਂ। ਤੇ ਬਾਕੀ ਇਹਨਾਂ ਤੋਂ ਇਹਨਾਂ ਨੂੰ।
ਕਿਸ ਤਰੀਕੇ ਦੇਖਦੇ ਹੋ ਜਦ ਤੁਸੀਂ ਮੌਕੇ ਤੇ ਸਥਿਤੀ ਤੇ ਮੌਜੂਦ ਸੀ?
ਦੇਖੋ, ਦੇਖਦੇ ਸੀ ਵੀ ਜਦੋਂ ਇੱਕੋ ਦਮ ਸਾਰੀ ਗੋਲਾਬਾਰੀ ਹੋਈ ਆ, ਇੱਥੇ ਸਾਰੇ ਧੂੰਆਂ ਧਾਵਾਂ ਹੋ ਗਿਆ, ਸਾਰੇ ਕਿਸਾਨ ਪਿੱਛੇ ਹਟ ਗਏ। ਤਾਂ ਜਦੋਂ ਆਏ ਆ ਸਪੀਡ ਦੇ ਨਾਲ, ਤਾਂ ਬਾਕੀ ਜਿਹੜੀ ਸਾਡੀ ਟੀਮ ਆ ਉਹ ਪਿੱਛੇ ਚੱਲ ਗਈ ਸੀ। ਡਰੈਸਿੰਗ ਕਰਦੇ ਸੀ ਦੋ ਤਿੰਨ ਮੁੰਡੇ ਇੱਥੇ, ਤਾਂ ਇੱਕੋ ਦਮ ਉਦੋਂ ਹੀ ਪਤਾ ਲੱਗਿਆ ਚੰਦ ਕੁਛ ਮਿੰਟਾਂ ਦੇ ਵਿੱਚ ਹੀ ਉਧਰੋਂ ਗੱਡੀ ਭੰਨਦੀ ਆਈ, ਆਂਦਿਆਂ ਟੇਬਲ ਮਾਰੇ ਆ। ਮੇਰੇ ਡਰੈਸਿੰਗ ਕਰਦੇ ਹੱਥ ਦੇ ਵਿੱਚ ਪੱਟੀ ਕੈਂਚੀ, ਡਰੈਸਿੰਗ ਕਰਦੇ ਕਰਦੇ ਉਹਨਾਂ ਨੇ ਆਣ ਕੇ ਪਹਿਲਾਂ ਲੱਕ 'ਚ ਮਾਰੀ ਡਾਂਗ, ਨਾਲ ਦੀ ਨਾਲ ਦੂਜੇ ਨੇ ਮੇਰੇ ਜਦੋਂ ਸਿਰ 'ਚ ਮਾਰਨ ਲੱਗਾ, ਮੈਂ ਅੱਗੇ ਹੱਥ ਕੀਤਾ।
ਵਰਦੀ ਪਈ ਹੋਈ ਸੀ ਜਾਂ ਕਿੱਦਾਂ ਉਹਨਾਂ ਕੋਲ?
ਨਹੀਂ, ਕਿਸੇ ਨੇ ਜੀਨ ਪਾਈ ਸੀ, ਲੋਅਰ ਸੀ, ਉੱਪਰ ਜਿਹੜੀ ਜਾਰੀ ਸੇਫਟੀ ਪਾਈ ਸੀ, ਜੈਕਟ ਸੀ, ਓਬਵੀਅਸਲੀ ਗੱਲ ਉਹ ਵਰਦੀ ਵਾਲੀ ਹੋਊਗੀ, ਫੌਜੀਆਂ ਵਾਲੀ, ਹੈਲਮਟ ਪਾਏ, ਹੱਥ 'ਚ ਸੇਫਟੀ ਉਹਨਾਂ ਦੇ ਡਾਂਗਾਂ। ਤੇ ਅਸੀਂ ਡਰੈਸਿੰਗ ਕਰਦੇ ਸੀ, ਮਾਰ ਕੇ ਜਦੋਂ ਮੇਰੇ ਡਾਂਗਾਂ ਪਈਆਂ ਮੈਂ ਡਿੱਗਿਆ ਵਾਂ, ਥਾਪੀ ਮਾਰ ਕੇ ਧਮਕੀ ਦੇ ਕੇ ਤੇ ਗੰਦੀਆਂ ਗਾਲਾਂ ਕੱਢ ਕੇ ਗਏ ਆ ਵੀ ਐਦਾਂ ਦਾ। ਕਿਉਂਕਿ ਮੈਂ ਇਸ ਕਰਕੇ ਲੱਗਾ ਹੋਇਆ ਸੀ, ਸਾਰੇ ਪਿੱਛੇ ਚੱਲ ਕੇ, ਕੋਈ ਨਹੀਂ ਹੈ ਸੀ ਕਿਸਾਨ ਵੀਰ ਵੀ। ਵੀ ਮੈਂ ਇਸ ਕਰਕੇ ਲੱਗਾ ਸੀ ਵੀ ਅਸੀਂ ਮੈਡੀਕਲ ਟੀਮ ਆ, ਜੈਕਟਾਂ ਪਾਈਆਂ ਨੇ, ਵੀ ਜਿਹੜੀ ਉਧਰੋਂ ਹਰਿਆਣੇ ਸਰਕਾਰ ਵੱਲੋਂ ਕਹਿ ਰਹੇ ਆ ਫੌਜ ਪੁਲਿਸ ਆਊਗੀ, ਉਹਨਾਂ ਨੂੰ ਹਦਾਇਤਾਂ ਹੁੰਦੀਆਂ ਨੇ ਵੀ ਮੈਡੀਕਲ ਟੀਮ ਤੇ ਨਹੀਂ ਕਰ ਸਕਦੇ ਅਟੈਕ ਉਹ। ਮੇਰੇ ਮਨ 'ਚ ਇਹ ਸੀ ਵੀ ਆਪਾਂ ਵੀ ਕਿਵੇਂ ਛੱਡ ਕੇ ਬਜ਼ੁਰਗ ਨੂੰ ਵਿੱਚ ਭੱਜਾਂਗੇ, ਆਪਣੇ ਤੇ ਅਟੈਕ ਨਹੀਂ ਹੋਊਗਾ। ਮੈਂ ਉਹਨਾਂ ਨੂੰ ਵੀ ਕਿਹਾ ਤੁਸੀਂ ਬੈਠ ਜਾਓ, ਪਰ ਸਾਨੂੰ ਪਤਾ ਹੀ ਉਦੋਂ ਲੱਗਾ ਜਦੋਂ ਆਣ ਕੇ ਸਾਡੇ ਤੇ ਵੀ ਡਾਂਗਾ ਵਰਾ।
ਉਹਨਾਂ ਤੇ ਵੀ ਹਮਲਾ ਕੀਤਾ ਜਿਹੜੇ
ਜਿਹੜਾ ਬਜ਼ੁਰਗ ਵਿਚਾਰਾ ਬੈਠਾ ਸੀ, ਮੰਜੀ ਵੀ ਸੁੱਟੀ, ਉਹਨੂੰ ਵੀ ਡ- ਲੱਤ ਮਾਰ ਕੇ, ਮੇਰੇ ਮਨ 'ਚ ਹੋਇਆ ਪਹਿਲਾਂ ਮੇਰੇ ਡਾਂਗ ਮਾਰ ਕੇ ਸੁੱਟਿਆ, ਫਿਰ ਉਹਦੇ ਲੱਤ ਮਾਰ ਕੇ ਉਹਨੂੰ ਥੱਲੇ ਸੁੱਟਿਆ, ਟੇਬਲ ਦਵਾਈਆਂ ਸਾਰੀਆਂ ਸਾਡੀ ਥੱਲੇ ਸੁੱਟੀਆਂ। ਉਦੋਂ ਮਨ ਬੜਾ ਦੁਖੀ ਹੋਇਆ ਵੀ ਇੱਥੇ ਤੇ ਅਸੀਂ ਵੀ ਸੇਫ ਨਹੀਂ ਹੈਗੇ ਤੇ ਦੂਜਿਆਂ ਤੋਂ ਕੀ ਉਮੀਦ ਰੱਖਣੀ ਆ। ਬਹੁਤ ਬਹੁਤ ਮਾੜੀ ਗੱਲ ਹੈ ਜੀ ਉਹਨਾਂ ਦੇ ਲਈ ਇਹ।
ਤਾਂ ਜਿੱਥੇ ਕੱਲ ਗੱਲ ਕਰੀਏ ਖਨੌਰੀ ਬਾਰਡਰ ਦੀ ਤਾਂ ਕਈ ਨੌਜਵਾਨਾਂ ਤੇ ਅਸੀਂ ਕਹਦੇ ਹਮਲੇ ਤੱਕ ਕੀਤੇ ਗਏ, ਇੱਕ ਨੌਜਵਾਨ ਸ਼ਹੀਦ ਹੋ ਗਿਆ। ਤਾਂ ਦੂਜੇ ਪਾਸੇ ਕੁਝ ਕੁ ਮੀਟਰ ਦੇ ਦਾਇਰੇ ਤੇ ਜਿਹੜਾ ਕੈਂਪ ਲੱਗਿਆ ਹੋਇਆ ਸੀ, ਜਿਹੜੀ ਲੋਕਾਂ ਦੀ ਸਹੂਲਤ ਦੇ ਲਈ ਦਵਾਈਆਂ ਦੇ ਰਹੇ ਸੀ, ਉਹਨਾਂ ਤੇ ਵੀ ਜਿਹੜਾ ਅਸੀਂ ਕਹਿ ਦਈਏ ਹਰਿਆਣਾ ਪ੍ਰਸ਼ਾਸਨ ਜਾਂ ਫਿਰ ਅਸੀਂ ਮੁਲਾਜ਼ਮਾਂ ਵੱਲੋਂ ਹਮਲੇ ਤੱਕ ਕੀਤੇ ਗਏ। ਹੋਰ ਵੀ ਅਹਿਮ ਸਟੋਰੀਆਂ ਤੇ ਹੋਰ ਵੀ ਅਹਿਮ ਮੁੱਦਿਆਂ ਤੇ ਗੱਲਬਾਤ ਕਰਾਉਂਦੇ ਰਹਾਂਗੇ, ਤਦ ਤੱਕ ਇਜਾਜ਼ਤ, ਮੈਂ ਰਸ਼ਪਿੰਦਰ ਸਿੰਘ, ਧੰਨਵਾਦ।